ਅ ਜਿਹੜਾ ਲੁਧਿਆਣੇ ਦਾ ਬਿੱਟੂ ਬਿੱਟੂ ਰਮਨੀਤ ਬਿੱਟੂ ਬਿਆਨਤ ਸਿੰਘ ਦਾ ਪੁੱਤਰਾ ਉਹ ਹਾਰਿਆ ਸੀ ਉਹ ਹਾਰਿਆਂ ਨੂੰ ਅਗਲੇ ਨੇ ਮੰਤਰੀ ਬਣਾਤਾ ਵੇਖੋ ਤੁਸੀਂ ਹਾਰਿਆਂ ਨੂੰ ਮੰਤਰੀ ਬਣਾਤਾ ਜਿੱਤੇ ਤੇ ਦੂਜੀ ਵਾਰੀ ਐਨਐਸਐ ਲਾਤੀ ਮਾੜਾ ਅਮਰਤਪਾਲੀ ਆ ਜੀ ਮਾੜਾ ਡਿਬਰੂਗੜਾ ਵਾਲਾ ਬਾਬਾ ਜੀ ਹਜੇ ਵੀ ਵੇਖੋ ਦਿਮਾਗ ਆ ਕੋਪੜ ਚ ਸੋਚ ਤਾਂ ਲਓ ਪਤੰਦਰੋ ਬੜਿਆਂ ਨੇ ਰੌਲਾ ਪਾਇਆ ਸੀ ਉਹੰਦਾ ਵਕੀਲ ਬੀਜੇਪੀ ਦਾ ਬੰਦਾ ਉਹੰਦਾ ਵਕੀਲ ਬੀਜੇਪੀ ਦਾ ਬੰਦਾ ਉਹ ਅਮਰਤਪਾਲ ਬੀਜੇਪੀ ਦਾ ਬੰਦਾ ਅਮਰਤਪਾਲ ਦਾ ਪਾਪਾ ਬੀਜੇਪੀ ਦਾ ਬੰਦਾ ਅਮਰਤਪਾਲ ਦੀ ਮੰਮੀ ਬੀਜੇਪੀ ਦੀ ਦਸੋ ਲੱਖ ਦੀ ਲਾਹਣ ਤਾਂ ਤੁਹਾਡੇ ਉੱਤੇ ਉਹ ਕੋਈ ਤੁਹਾਡਾ ਸਟੈਂਡ ਵੀ ਹੈਗਾ ਕਿਸੇ ਤੁਸੀਂ ਗੱਲ ਤੇ ਟਿਕੇ ਵੀ ਹੋ ਤੁਸੀਂ ਜਿਹੜਾ ਬੰਦਾ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਬਹਿ ਕੇ ਪੰਜਾਬ ਲਈ ਬੋਲਦਾ ਉਹਨੂੰ ਤੁਸੀਂ ਗੱਲ ਇਹ ਕਰਦੇ ਹੋ ਉਹ ਪੰਜਾਬ ਨਹੀਂ ਆਉਂਦਾ ਓਏ ਪੰਜਾਬ ਆ ਕੇ ਨਹੀਂ ਬੋਲਦਾ ਓ ਜਦੋਂ ਪੰਜਾਬ ਆ ਕੇ ਉੱਤਰਦਾ ਮੁੜ ਕੇ ਤੁਸੀਂ ਆਨੇ ਓਏ ਮੋਨਾ ਕੋਨਾ ਇਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ ਉਹਨੇ ਅਮਰਤ ਸ਼ਾਕ ਲਿਆ ਓ ਜਰ ਉਹਨੇ ਅਮਰਤ ਸ਼ਾਕ ਲਿਆ ਓ ਇਹਨੇ ਅਮਰਤ ਕਿਵੇਂ ਸ਼ਾਕ ਲਿਆ ਇਹ ਤਾਂ ਬੀਜੇਪੀ ਦਾ ਲੱਗਦਾ ਓ ਇਹ ਤਾਂ ਪ੍ਰਿੰਟਡ ਕੀਤਾ ਬੰਦਾ ਇਹਦਾ ਬਾਹਰੋਂ ਲਿਆਂਦਾ ਹੀ ਬੀਜੇਪੀ ਨੇ ਬੰਦਾ ਹੁ ਕਿਸੇ ਗੱਲ ਤੇ ਤਾਂ ਟੇਖ ਜੋ ਤੁਸੀਂ ਕਿਸੇ ਗੱਲ ਤੇ ਦਿਆਲਾ ਸਰ ਜਲੰਧਰ ਵਾਲਾ ਭਾਈ ਇਹ ਜਲੰਧਰ ਵਾਲਾ ਨਾ ਉਹਨੂੰ ਬੇਨਤੀ ਕਰਦਾ ਵੀਰੇ ਤੂੰ ਬੜੀ ਸੌਖੀ ਰੋਟੀ ਖਾਨਾ ਜਲੰਧਰ ਆਲਿਆ ਵੀ ਸਾਡਾ ਤੇਰੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਨਾ ਸੀ ਤੈਨੂੰ ਮਾੜੀ ਕਹਿੰਨੇ ਨਾ ਚੰਗੀ ਕਹਿੰਨੇ ਆ ਤੂੰ ਜਿਹੜੇ ਬੰਦਿਆਂ ਦੇ ਮਗਰ ਲੱਗ ਕੇ ਸਾਨੂੰ ਮਾੜਾ ਚੰਗਾ ਬੋਲਦਾ ਨਾ ਸਾਡਾ ਫੋਨ ਤਾਂ ਤੂੰ ਚੱਕਦਾ ਨਹੀਂ ਨੰਬਰ ਬੰਦ ਕਰੀ ਬੈਠਾ ਠੀਕ ਹੈ ਕਿ ਤੇਰੇ ਜਲੰਧਰ ਚ ਤੇਰੇ ਇੱਥੇ ਆ ਕੇ ਜਿਹੜੇ ਜਿੰਦੇ ਵੱੜ ਸਾਡੇ ਬਾਰੇ ਜੋ ਗਲਤ ਬੋਲੇ ਅਸੀਂ ਕੰਪਲੇਟ ਦਵਾਂਗੇ ਤੇਰੇ ਇੱਥੇ ਆ ਕੇ ਮੁੜ ਕੇ ਸੀ ਤੇਰੀ ਮਿੰਨਤ ਨਹੀਂ ਸੁਣੀ ਇਹ ਇਹ ਗੱਲ ਤੂੰ ਰੱਖ ਲੈ ਸਪੈਸ਼ਲ ਮੈਂ ਜਲੰਧਰ ਵਾਲੇ ਨੂੰ ਕਹਿਣਾ ਉਹ ਜਿਹੜਾ ਜਲੰਧਰ ਵਾਲਾ ਪਤਾ ਨਹੀਂ ਕੀ ਨਾਮ ਆਉਂਦਾ ਠੀਕ ਹੈ ਨਾ ਜਿਹੜੇ ਪੁੱਠੀ ਜੀ ਟੋਪੀ ਲੈ ਲੈਂਦਾ ਕੰਨਾਂ 'ਚ ਨੱਥੀਆਂ ਪੁੱਠੀ ਜੀ ਟੋਪੀ ਠੀਕ ਹੈ ਨਾ ਸਪੈਸ਼ਲ ਉਹਦੇ ਵਾਸਤੇ ਆ ਬਾਈ ਜੇ ਤਾ ਤੂੰ ਆਪਦੀ ਸੌਖੀ ਰੋਟੀ ਖਾਣਾ ਠੀਕ ਹੈ ਕਿ ਨਹੀਂ ਖਾਲਾ ਜੇ ਤੇਰੇ ਕੋਲੇ ਵਾਧੂ ਪੈਸੇ ਹੈਗੇ ਆ ਤੇਰੇ ਚੂਨੇ ਲੜਦੇ ਆ ਤੂੰ ਕੋਈ ਅਦਾਲਤਾਂ ਦੇ ਚੱਕਰ ਕੱਟਨੇ ਆ ਤੂੰ ਜੇਲ੍ਹ 'ਚ ਜਾਣਾ ਜੇ ਤੂੰ ਪਰਚਾ ਝੱਲ ਸਕਦਾ ਫਿਰ ਤੂੰ ਆਪਦਾ ਤਿਆਰ ਰਹੀਂ ਫਿਰ ਤੂੰ ਆਪਣਾ ਤਿਆਰ ਰਹੀਂ ਫਿਰ ਅਸੀਂ ਆਪਦੇ ਸਿੰਘ 10 15 ਇਕੱਠੇ ਹੋ ਕੇ ਠੀਕ ਆ ਕਿ ਨਹੀਂ ਅਸੀਂ ਇੱਥੇ ਜਰੂਰ ਕੰਪਲੀਟ ਕਰਵਾਵਾਂਗੇ ਆਖੇ ਤੇਰੇ ਜਲੰਧਰ ਚ ਇਹ ਮੇਰੀ ਵੀਡੀਓ ਉਹਨਾਂ ਤੱਕ ਵੀ ਪਹੁੰਚਾ ਦਿਆ ਜੀ ਕਿਉਂਕਿ ਉਹ ਤਾਂ ਫੋਨ ਬੰਦ ਕਰ ਰਹੇ ਨਹੀਂ ਤਾਂ ਮੈਂ ਬੰਦਿਆਂ ਨੂੰ ਸਮਝਾ ਦੇਣਾ ਸੀ ਬਾਈ ਤੇਰਾ ਅਸੀਂ ਕੁਝ ਦੇਣਾ ਤੈਨੂੰ ਕੋਈ ਗਾਲ ਕੱਢੀ ਆ ਤੇਰੇ ਪਰਿਵਾਰ ਨੂੰ ਕਿਸੇ ਨੇ ਗਾਲ ਕੱਢੀ ਆ ਤੈਨੂੰ ਕਿਸੇ ਨੇ ਮੰਦਾ ਚੰਗਾ ਬੋਲਿਆ ਦੱਸ ਸਾਨੂੰ ਫਿਰ ਫਿਰ ਸਾਡੇ ਬਾਰੇ ਮਾੜਾ ਤੂੰ ਕਿਉਂ ਬੋਲਦਾ ਸਾਡੇ ਬਾਰੇ ਦੱਸੋ ਬੋਲ ਦੱਸ ਤੂੰ ਹੈ ਤੇਰੀ ਆਪ ਪੁੱਠੀ ਟੋਪੀ ਪਾਈ ਹੁੰਦੀ ਤੇਰੇ ਪੁੱਠੀ ਟੋਪੀ ਲੈ ਕੇ ਤੂੰ ਤੂੰ ਸਾਨੂੰ ਖੱਚਾ ਦੱਸੇ ਤੇ ਹੋਰ ਕੋ ਦੱਸੇ ਤੂੰ ਤੇ ਮੁੜ ਕੇ ਤੁਸੀਂ ਮਿੰਤਾ ਕੱਢਣ ਤੇ ਕਮੈਂਟ ਚ ਆਜਾ ਨਾ ਕਮੈਂਟ ਚ ਤੁਸੀਂ ਮਿੰਤਾ ਕੱਢਣ ਲੱਗ ਪਏ ਨੇ ਤੁਸੀਂ ਤੂੰ ਬੋਲਦਾ ਭਾਈ ਅਮਰਤਪਾਲ ਸਿੰਘ ਨੂੰ ਠੀਕ ਹੈ ਨਾ ਕਦੇ ਭਾਈ ਅਮਰਤਪਾਲ ਸਿੰਘ ਨੂੰ ਤੇਰੇ ਤੋਂ ਇੱਕ ਪਰਚਾ ਨਹੀਂ ਚੱਲੇ ਆਣਾ ਵੀਰਿਆ ਇੱਕ ਪਰਚਾ ਨਹੀਂ ਤੇਰੇ ਤੋਂ ਚੱਲੇ ਆ ਜਾਣਾ ਤੇ ਤੇਰਾ ਫੋਨ ਬੰਦ ਆਈ ਜਾਂਦਾ ਤੇਰਾ ਫੋਨ ਮੈਂ ਨੰਬਰ ਲਾ ਕੇ ਵੇਖਿਆ ਸੀ ਫੋਨ ਤੇਰੇ ਬੰਦ ਆਈ ਜਾਂਦਾ ਨੰਬਰ ਤੇਰਾ ਲੱਗ ਨਹੀਂ ਰਿਹਾ ਠੀਕ ਹੈ ਨਾ ਇੱਕ ਜਿੱਤੇ ਹੋਏ ਐਮਪੀ ਬਾਰੇ ਤੂੰ ਆਪੇ ਸ਼ਬਦ ਬੋਲਦਾ ਇਹ ਵੇਖ ਲੈ ਬਾਅਦ ਦੇ ਵਿੱਚ ਕਿਹੜੇ ਪਾਸੇ ਤੋਲਦੀ ਹੁੰਦੀ ਹੈ ਮਗਰ ਨਹੀਂ ਕਿਸੇ ਨੂੰ ਤੁਰਨਾ ਹਾਂ ਜਿਹੜੇ ਤੈਨੂੰ ਫੂਕਿਸ਼ ਕਾਉਂਦੇ ਆ ਜਿਹੜੇ ਤੈਨੂੰ ਉਂਗਲਾ ਲਾਉਂਦੇ ਜਿਨ੍ਹਾਂ ਦੇ ਸਿਰ ਤੇ ਚੜਕੇ ਤੂੰ ਨੱਚਦਾ ਤੇਰੇ ਨਾਲ ਕਿਸੇ ਨੇ ਨਹੀਂ ਆਉਣਾ ਤੈਨੂੰ ਇੰਨੀ ਗੱਲ ਦੱਸਤੀ ਆ ਤੇਰੇ ਮਗਰ ਕਿਸੇ ਨੇ ਨਹੀਂ ਆਉਣਾ ਈ ਤੂੰ ਆਪਣਾ ਤੇ ਆਪਣਾ ਪਰਿਵਾਰ ਸੰਭਾਲ ਸੋਹਣੀ ਜ਼ਿੰਦਗੀ ਜਿਉਣਾ ਤੂੰ ਜ਼ਿੰਦਗੀ ਜਿਉਂ ਤੂੰ ਇਹ ਸਪੈਸ਼ਲ ਬੇਨਤੀ ਸੀ ਇਹ ਵੀ ਮੈਂ ਕਰਨੀ ਸੀ ਮੈਨੂੰ ਬਾਈ ਦਾ ਦਿਆਲੇ ਸਰਪੰਚ ਦੇ ਅਥੱਲੇ ਲਿਖਿਆ ਸੀ ਜਿਹੜਾ ਤੇ ਮੈਨੂੰ ਚੇਤ ਆ ਗਿਆ ਤਾਂ ਮੈਂ ਤਾਂ ਕਰਕੇ ਕਰਤੀ ਆ ਵਿੱਚ ਦੀ ਸਾਰੇ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ ਜਿਹੜੇ ਪਿਆਰ ਕਰਨ ਨਾਲ ਤੁਸੀਂ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਠੀਕ ਹੈ ਨਾ ਜਿਹੜਾ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਜਿਹੜਾ ਸਾਡੇ ਅਣਖਾਂ ਦੀ ਗੱਲ ਕਰਦਾ ਸਾਡੀ ਨੌਜਵਾਨੀ ਨੂੰ ਚਟੇ ਰਗੇ ਇਹਨਾਂ ਵਿੱਚੋਂ ਕੱਟਣ ਦੀ ਗੱਲ ਕਰਦਾ ਜਿਹੜਾ ਬੰਦਾ ਅਸੀਂ ਹੋਂਦੇ ਵਿਰੋਧ ਚ ਹੋਈ ਹੋਏ ਫਿਰਦੇ ਆ ਦੱਸੋ ਲੱਖ ਦੀ ਲਹਨਤ ਸਾਡੇ ਉੱਤੇ ਹੈ ਜਾਂ ਅਸੀਂ ਸੱਚਮੁੱਤ ਦਿਲ ਦੇ ਵਿੱਚ ਇਹ ਤਾਂ ਰਿਹਾ ਵੀ ਡਿਬਰੂਗੜਾ ਵਾਲਾ ਖਤਮ ਹੋਣਾ ਚਾਹੀਦਾ ਜਿੱਦਨ ਡਿਬਰੂਗੜਾ ਵਾਲਾ ਹੋ ਗਿਆ ਨਾ ਕਿਤੇ ਵੀ ਅੱਗਾ ਪਿੱਛਾ ਹੋ ਗਿਆ ਸਾਹਮਣੇ ਤੁਰ ਜਾਣਾ ਇਸ ਤੋਂ ਤੂੰ ਮੁੜ ਕੇ ਮੁੜ ਕੇ ਫਿਰ ਦੂਜੇ ਪਾਸੇ ਹੋ ਜਾਓਗੇ ਤੁਸੀਂ ਅਸੀਂ ਮਾੜਾ ਕਿਦੋਂ ਆਖਿਆ ਸੀ ਅਸੀਂ ਕੀ ਆਖਿਆ ਸੀ ਅਜੇ ਤੱਕ ਜਿੰਨ ਕੋਈ ਆਖਿਆ ਹੀ ਨਹੀਂ ਸੀ ਅਜੇ ਤਾਂ ਮਾੜਾ ਕਿਹਾ ਹੀ ਨਹੀਂ ਸੀ ਮੁੜ ਕੇ ਸਸਕਾਰਾਂ ਤਾਂ ਤੁਰੇ ਫਿਰਦੇ ਹੁੰਨੇ ਦੋਗਲੇ ਹੋ ਤੁਸੀਂ ਮੁਰਕੇ ਬਰਸੀਆਂ ਤੇ ਤੁਰੇ ਫਿਰਦੇ ਹੁੰਨੇ ਆ ਤਾਂ ਜਿਉਂਦੇ ਨੂੰ ਤੁਸੀਂ ਟਿਕੰਨੀ ਦਿੰਦੇ ਬੰਦੇ ਨੂੰ ਨਾਲੇ ਇੱਕ ਗੱਲ ਹੋਰ ਆ ਅਗਲਾ ਜੇਲ੍ਹ ਚ ਬੈਠਾ ਬਰਾਬਰ ਸਿੰਘਾਂ ਦੇ ਨਾਲ ਹਾਂ ਬਰਾਬਰ ਸਿੰਘਾਂ ਦੇ ਨਾਲ ਜੇਲ੍ਹ ਚ ਬੈਠਾ ਹੋਇਆ ਕਿਤੇ ਛੱਡ ਕੇ ਨਹੀਂ ਭੱਜਾਇਆ ਇਹ ਨਹੀਂ ਵੀ ਨਾਲ ਦੇ ਸਿੰਘ ਅੰਦਰ ਕਰਾ ਤੇ ਆਪ ਭੱਜ ਗਿਆ ਫਿਰ ਤਾਂ ਗੱਲ ਹੁੰਦੀ ਆ ਵੀ ਸਿੰਘ ਫਸਾ ਦੇ ਆਪ ਭੱਜਿਆ ਅਮਰਿੰਦਰ ਸਿੰਘ ਰਦਾਵਾ ਜੀ ਮੈਂ ਨਹੀਂ ਕਿਸੇ ਨੂੰ ਇਹ ਬੰਦਾ ਪਹਿਲਾਂ ਆਂਦਾ ਸੀ ਉਹ ਖੇਤੋਂ ਦਾ ਲੱਡੂ ਖੇਤਾ 'ਚ ਲਾਈਵ ਹੁੰਦਾ ਦੱਸੋ ਖੇਤ ਮੇਰੇ ਆਪ ਦੇ ਮੋਟਰ ਮੇਰੀ ਆਪਦੀ ਲਾਈਵ ਮੈਂ ਹੁੰਨਾ ਹੈ ਢਿੱਡ ਭੀੜ ਅਗਲੇ ਦੇ ਹੁੰਦੀ ਆ ਦੱਸੋ ਦੱਸੋ ਜੇ ਮੈਂ ਕਿਸੇ ਨੂੰ ਪਹਿਲਾਂ ਕਿਹਾ ਸਬੂਤ ਲਿਆਓ ਰੱਖੋ ਸਬੂਤ ਸਾਹਮਣੇ ਬਿੱਤਕੇਲ ਸਿੰਘ ਨੇ ਇਹ ਗੱਲ ਆਖੀ ਹੋ ਕਿਸੇ ਨੂੰ ਆਖੀ ਹੋ ਵੀ ਤੂੰ ਕੋਠੇ ਤੇ ਚੜ ਕੇ ਲਾਈਵ ਹੁੰਨਾ ਕਿਤੇ ਹੁੰਨਾ ਠੀਕ ਹੈ ਨਾ ਜਦੋਂ ਬੰਦੇ ਇਹ ਬੰਦੇ ਜਦੋਂ ਹਟਦੇ ਨਹੀਂ ਇਹਾਂ ਦੇ ਵੀ ਨਹੀਂ ਅਸੀਂ ਐਂ ਚੱਲਾਂਗੇ ਮੈਂ ਆਖਾਂ ਚਲੋ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਛੱਡੋ ਪਰਾਂ ਮੇਸੇ ਗੱਲ ਤੇ ਰਿਆਂ ਪਰ ਹੁਣ ਮੈਂ ਪੂਰਾ ਇਹਨਾਂ ਦਾ ਸਕੰਜਾ ਕੱਸ ਕੇ ਰੱਖੂੰਗਾ ਹੁਣ ਨਹੀਂ ਮੈਂ ਪਿੱਛੇ ਹਟਦਾ ਹੁਣ ਘਰੋ ਕੀ ਕਿ ਤੁਸੀਂ ਕਰਦੇ ਹੋ ਜਿਹੜਾ ਬੰਦਾ ਇਹਨਾਂ ਦੇ ਇੱਕ ਵੀਡੀਓ ਪਾਉਂਦਾ ਇਹਨੇ ਨਾਲ ਅਸੀਂ ਥਾਣੇ ਚੱਲੇ ਆ ਅਸੀਂ ਕੰਪਲੀਟ ਕਰ ਦੇਣੀ ਆ ਅਸੀਂ ਉਹ ਕਰ ਦੇਣੀ ਆ ਤੁਸੀਂ ਜੋ ਮਰਜ਼ੀ ਗੰਦ ਭੌਂਕੋ ਤੁਸੀਂ ਜੋ ਮਰਜ਼ੀ ਕਰੋ ਤੁਹਾਨੂੰ ਸਾਰੀਆਂ ਖੁੱਲੀਆਂ ਛੋਟੀਆਂ हां सुखदीब राव ਗੜੀਆ ਕੀ ਹਾਲੀ ਤੇਰਾ ਠੀਕ ਹੈ ਜਿੰਨਾ ਚੱਕਰ ਜ਼ਿੰਦਗੀ ਹੈਗੀ ਵੀਰੋ ਠੀਕ ਹੈ ਕਿ ਨਹੀਂ ਅਣਖ ਨਾਲ ਜਿਉਵਾਂਗੇ ਮਰ ਜਾਣਾ ਪਤਾ ਨਹੀਂ ਕਿਦਨ ਫੂਕ ਨਿਕਲ ਜਾਣੀ ਆ ਠੀਕ ਹੈ ਕਿ ਨਹੀਂ ਜਿਉਣਾ ਅਣਖ ਨਾਲ ਆ ਕੋ ਚਾਰ ਦਿਨ ਜਾਤ ਤਾਂ ਕਰ ਲੂਗਾ ਕੋਈ ਠੀਕ ਹੈ ਕਿ ਨਹੀਂ ਹਾਂ ਬੱਸ ਮੈਂ ਅੱਜ ਤੱਕ ਕਿਸੇ ਨਾਲ ਪਹਿਲ ਕੀਤੀ ਹੋਵੇ ਇੱਕ ਬੰਦਾ ਹੱਥ ਖੜਾ ਕਰਕੇ ਕਰਤੇ ਮੈਂ ਕਿਸੇ ਦੇ ਪਹਿਲ ਕੀਤੀ ਹੋਵੇ ਮੈਂ ਕਿਸੇ ਨੂੰ ਮਾੜਾ ਬੋਲਿਆ ਹੋਵੇ ਦੱਸੋ ਇੱਕ ਬੰਦਾ ਵੀ ਹੱਥ ਖੜ ਕੇ ਪਰ ਜਦੋਂ ਅਗਲਾ ਬੋਲਦਾ ਫੇਰ ਨਹੀਂ ਬਈ ਹਾਂ ਫਿਰ ਮੈਂ ਦੋ ਰਤੀਆਂ ਉੱਤੋਂ ਦੀ ਹੁਣਾ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰਾ ਹੀ ਪਗਾਉਣਾ ਹੁਣਾ ਹਰਨ ਧੀਰਸੰਗਰ ਠੌਰ ਧੀਰਾ ਵਗਜ ਖਾਲਸਾ ਵਿੱਚ ਫਸੇ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰਾ ਹੀ ਪਗਾਉਣਾ ਹੁਣਾ ਫੇਰ ਨਹੀਂ ਮੈਂ ਪਿੱਛੇ ਹਟਿਆ ਠੀਕ ਆ ਕਿ ਨਹੀਂ ਫਿਰ ਤਾਂ ਜਿਵੇਂ ਸਿਆਣੇ ਨੇ ਕੋਠਿਆਂ ਤੇ ਚੜਾ ਦੀਦਾ ਕੋਠਿਆਂ ਤੇ ਚੜੇ ਫਿਰਦੇ ਸੀ ਨਾ ਕੋਠਿਆਂ ਦੇ ਫਿਰ ਮੈਨੂੰ ਆਖਦੇ ਨੇ ਵੀ ਮੇਰੇ ਐ ਐ ਬੋਲਦਾ ਤਕੇਲਾ ਕੋਠਿਆਂ ਤੇ ਚੜਾ ਦਿੰਦਾ ਮੈਂ ਤਾਂ ਕੋਠਿਆਂ ਤੇ ਲਾਈ ਫਿਰ ਲਾਈ ਵੀ ਕੋਠਿਆਂ ਦੇ ਉੱਤੇ ਹੁੰਦੇ ਚੜ ਚੜ ਕੇ ਹਾਂ ਠੀਕ ਹੈ ਨਾ ਫਿਰ ਲਾਈਵ ਕੋਠਿਆਂ ਤੋਂ ਹੁੰਦੇ ਉੱਤੇ ਚੜ ਚੜ ਕੇ ਕੋਠਿਆਂ ਦੇ ਅਸੀਂ ਐਡੇ ਬੇਸ਼ਰਮ ਬੰਦੇ ਤਾਂ ਹੈਗੇ ਨਹੀਂ ਅਸੀਂ ਐਡੇ ਘਟੀਆ ਬੰਦਾ ਤਾਂ ਮੈਂ ਹੈ ਨਹੀਂ ਐਡਾ ਬੇਅਣਖੀ ਤੇ ਜ਼ਮੀਰਾ ਬੰਦਾ ਮੈਂ ਹੈ ਨਹੀਂ ਵੀ ਸਾਡੇ ਭਾਈ ਸਾਹਿਬ ਨੂੰ ਕੋਈ ਬੰਦਾ ਅਪਸ਼ਬਦ ਇੰਨੇ ਬੋਲੇ ਅਸੀਂ ਚੁੱਪ ਕਰਕੇ ਮੂੰਹ ਧਾਰ ਕੇ ਬਹਿ ਜੀਏ ਮੈਂ ਇਹੋ ਜਾਂ ਤਾਂ ਹੈ ਹੀ ਨਹੀਂ ਵੀ ਮੈਂ ਜਮਾਂ ਚੁੱਪ ਕਰਕੇ ਸੌਂ ਜਾ ਵੀ ਚਲੋ ਕੋਈ ਇਹਨਾਂ ਨੂੰ ਬੋਲੀ ਜਾਣ ਦੋ ਹੈ ਠੋਕਮਾ ਜਵਾਬ ਦਊਗਾ ਤੇ ਕੋਠਿਓ ਤੇ ਚੜਾਉਂਗਾ ਇਹਨਾਂ ਨੂੰ ਮੈਂ ਲਾਈਵ ਹੋਣ ਵਾਸਤੇ ਇਹ ਘਰ ਦੇ ਵਿੱਚ ਲਾਈਵ ਨਹੀਂ ਹੁੰਦੇ ਆਪਣੇ ਆਜ ਕੋਠਿਆਂ ਤੇ ਹੋਣਗੇ ਲਾਈਵ ਮੈਂ ਅੱਜ ਤੱਕ ਜ਼ਿੰਦਗੀ ਦਾ ਮੇਰਾ ਸੂਲ ਆ ਮੈਂ ਕਿਸੇ ਬੰਦੇ ਨੂੰ ਮਾੜਾ ਨਹੀਂ ਬੋਲਦਾ ਪਹਿਲਾਂ ਮੈਂ ਮਾੜਾ ਨਹੀਂ ਕਿਸੇ ਨੂੰ ਬੋਲਦਾ ਪਰ ਜਦੋਂ ਬੰਦਾ ਪਹਿਲਾਂ ਲੱਗ ਪਿਆ ਮੈਨੂੰ ਮਾੜਾ ਬੋਲਣ ਠੀਕ ਹੈ ਕਿ ਨਹੀਂ ਫਿਰ ਮੈਂ ਦੂਜ ਮੈਂ ਛੱਡੀ ਨਹੀਂ ਫਿਰ ਮੈਂ ਫਿਰ ਸਾਂ ਟੱਠੇ ਵਾਲਾ ਵੈਰ ਪੂਰਾ ਹੀ ਰੱਖੀਆ ਫਿਰ ਹਾਂ ਪਹਿਲ ਕੀਤੀ ਨਹੀਂ ਦੂਜ ਛੱਡੀ ਨਹੀਂ ਹੈ ਨਾਲੇ ਗੱਲ ਸੁਣੋ ਜਿਹੜੇ ਬੰਦੇ ਨੇ ਆਪ ਤਾਂ ਮੇਰੀ ਸਨ ਗੱਲ ਆਖੇ ਮੈਂ ਮੰਨਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਮਫਲਾਉ ਨੇ ਨੂੰ ਮੰਨਦਾ ਮੈਂ ਠੀਕਾ ਮੰਨੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਾਰਿਆਂ ਦਾ ਸਾਂਝ ਆ ਵੀ ਮੰਨਣਾ ਚਾਹੀਦਾ ਮੈਂ ਨਹੀਂ ਕਿਸੇ ਨੂੰ ਦਾ ਵੀ ਨਾਮ ਮੰਨੂ ਫਿਰ ਤੂੰ ਗੁਰੂ ਗ੍ਰੰਥ ਸਾਹਿਬ ਤੁਸੀਂ ਕਿੰਨੀ ਕੁ ਗੱਲ ਮੰਨੀ ਆ ਦੱਸੋ ਪੰਜ ਕਕਾਰਾਂ ਦੇ ਧਾਰਨੀ ਐ ਆ ਜਿਹੜਾ ਲੁਧਿਆਣੇ ਦਾ ਬਿੱਟੂ ਬਿੱਟੂ ਰਵਨੀਤ ਬਿੱਟੂ ਬੀਅੰਤ ਸਿੰਘ ਦਾ ਪੋਤਰਾ ਉਹ ਹਾਰਿਆ ਸੀ ਉਹ ਹਾਰਿਆਂ ਨੂੰ ਅਗਲੇ ਨੇ ਮੰਤਰੀ ਬਣਾਤਾ ਵੇਖੋ ਤੁਸੀਂ ਹਾਰਿਆਂ ਨੂੰ ਮੰਤਰੀ ਬਣਾਤਾ ਜਿੱਤੇ ਤੇ ਦੂਜੀ ਵਾਰੀ ਐਨਐਸਐ ਲਾਤੀ ਮਾੜਾ ਅਮਰਤਪਾਲੀ ਹਜੇ ਮਾੜਾ ਡਿਬਰੂਗੜਾ ਵਾਲਾ ਬਾਬਾ ਹੀ ਹਜੇ ਵੀ ਵੇਖੋ ਦਿਮਾਗ ਆ ਕੋਪੜ ਚ ਸੋਚ ਤਾਂ ਲਓ ਪਤੰਦਰੋ ਤੇ ਬੜਿਆਂ ਨੇ ਰੌਲਾ ਪਾਇਆ ਸੀ ਓਏੰਦਾ ਵਕੀਲ ਬੀਜੇਪੀ ਦਾ ਬੰਦਾ ਓਏੰਦਾ ਵਕੀਲ ਬੀਜੇਪੀ ਦਾ ਬੰਦਾ ਓ ਅਮਰਤਪਾਲ ਬੀਜੇਪੀ ਦਾ ਬੰਦਾ ਅਮਰਤਪਾਲ ਦਾ ਪਾਪਾ ਬੀਜੇਪੀ ਦਾ ਬੰਦਾ ਅਮਰਪਾਲ ਦੀ ਮੰਮੀ ਬੀਜੇਪੀ ਦੇ ਦਸੋ ਲੱਖ ਦੀ ਲਾਹਣ ਤਾਂ ਤੁਹਾਡੇ ਉੱਤੇ ਉਹ ਕੋਈ ਤੁਹਾਡਾ ਸਟੈਂਡ ਵੀ ਹੈਗਾ ਕਿਸੇ ਤੁਸੀਂ ਗੱਲ ਤੇ ਟਿਕੇ ਵੀ ਹੋ ਤੁਸੀਂ ਜਿਹੜਾ ਬੰਦਾ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਬਹਿ ਕੇ ਪੰਜਾਬ ਲਈ ਬੋਲਦਾ ਉਹਨੂੰ ਤੁਸੀਂ ਗੱਲ ਇਹ ਕਰਦੇ ਹੋ ਉਹ ਪੰਜਾਬ ਨਹੀਂ ਆਉਂਦਾ ਓਏ ਪੰਜਾਬ ਆ ਕੇ ਨਹੀਂ ਬੋਲਦਾ ਉਹ ਜਦੋਂ ਪੰਜਾਬ ਆ ਕੇ ਉਤਰਦਾ ਮੁੜ ਕੇ ਤੁਸੀਂ ਆਨੇ ਓਏ ਮੋਨਾ ਕੋਨਾ ਇਹ ਸਿੱਖੀ ਦੀ ਗੱਲ ਕਿਵੇਂ ਕਰ ਲੱਗ ਪਿਆ ਉਹਨੇ ਅਮਰਤਾ ਸ਼ਾਕ ਲਿਆ ਹਜ਼ਰੋ ਨੇ ਅਮਰਤ ਛਾਕ ਲਿਆ ਉਹ ਇਹਨੇ ਅਮਰਤ ਕਿਵੇਂ ਛਾਕ ਲਿਆ ਇਹਦਾ ਬੀਜੇਪੀ ਦਾ ਲੱਗਦਾ ਉਹ ਤਾਂ ਪ੍ਰਿੰਟਡ ਕੀਤਾ ਬੰਦਾ ਇਹਦਾ ਬਾਹਰੋਂ ਲਿਆਂਦਾ ਹੀ ਬੀਜੇਪੀ ਨੇ ਬੰਦਾ ਹੁ ਕਿਸੇ ਗੱਲ ਤੇ ਤਾਂ ਟਿਕ ਜੋ ਤੁਸੀਂ ਕਿਸੇ ਗੱਲ ਤੇ ਦਿਆਲਾ ਸਰਪ ਜਲੰਧਰ ਵਾਲਾ ਭਾਈ ਇਹ ਜਲੰਧਰ ਵਾਲਾ ਨਾ ਉਹਨੂੰ ਬੇਨਤੀ ਕਰਦਾ ਵੀਰੇ ਤੂੰ ਬੜੀ ਸੌਖੀ ਰੋਟੀ ਖਾਨਾ ਜਲੰਧਰ ਵਾਲਿਆ ਵੀ ਸਾਡਾ ਤੇਰੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਨਾ ਸੀ ਤੈਨੂੰ ਮਾੜੀ ਕਹਿੰਨੇ ਨਾ ਚੰਗੀ ਕਹਿੰਨੇ ਆ ਤੂੰ ਜਿਹੜੇ ਬੰਦਿਆ ਦੇ ਮਗਰ ਲੱਗ ਕੇ ਸਾਨੂੰ ਮਾੜਾ ਚੰਗਾ ਬੋਲਦਾ ਨਾ ਸਾਡਾ ਫੋਨ ਤਾਂ ਤੂੰ ਚੱਕਦਾ ਨਹੀਂ ਨੰਬਰ ਬੰਦ ਕਰੀ ਬੈਠਾ ਠੀਕ ਹੈ ਕਿ ਤੇਰੇ ਜਲੰਧਰ ਚ ਤੇਰੇ ਇੱਥੇ ਆ ਕੇ ਜਿਹੜੇ ਜਿੰਦੇ ਵੱੜ ਸਾਡੇ ਬਾਰੇ ਜੋ ਗਲਤ ਬੋਲੇ ਅਸੀਂ ਕੰਪਲੇਟ ਦਵਾਵਾਂਗੇ ਤੇਰੇ ਇੱਥੇ ਆ ਕੇ ਮੁੜ ਕੇ ਅਸੀਂ ਤੇਰੀ ਮਿੰਨਤ ਨਹੀਂ ਸੁਣਨੀ ਇਹ ਇਹ ਗੱਲ ਤੂੰ ਰੱਖ ਲੈ ਸਪੈਸ਼ਲ ਮੈਂ ਜਲੰਧਰ ਵਾਲੇ ਨੂੰ ਕਹਿਣਾ ਉਹ ਜਿਹੜਾ ਜਲੰਧਰ ਵਾਲਾ ਪਤਾ ਨਹੀਂ ਕੀ ਨਾਮ ਆਉਂਦਾ ਠੀਕ ਹੈ ਨਾ ਜਿਹੜੇ ਪੁੱਠੀ ਜੀ ਟੋਪੀ ਲੈ ਲੈਂਦਾ ਕੰਨਾਂ 'ਚ ਨੱਥੀਆਂ ਪੁੱਠੀ ਜੀ ਟੋਪੀ ਠੀਕ ਹੈ ਨਾ ਸਪੈਸ਼ਲ ਉਹਦੇ ਵਾਸਤੇ ਆ ਬਾਈ ਜੇ ਤਾਂ ਤੂੰ ਆਪਣੀ ਸੌਖੀ ਰੋਟੀ ਖਾਨਾ ਠੀਕ ਹੈ ਕਿ ਨਹੀਂ ਖਾਲਾ ਜੇ ਤੇਰੇ ਕੋਲੇ ਵਾਧੂ ਪੈਸੇ ਹੈਗੇ ਆ ਤੇਰੇ ਚੂਨੇ ਲੜਦੇ ਆ ਤੂੰ ਕੋਈ ਅਦਾਲਤਾਂ ਦੇ ਚੱਕਰ ਕੱਟਨੇ ਆ ਤੂੰ ਜੇਲ੍ਹ 'ਚ ਜਾਣਾ ਜੇ ਤੂੰ ਪਰਚਾ ਝੱਲ ਸਕਦਾ ਫਿਰ ਤੂੰ ਆਪਦਾ ਤਿਆਰ ਰਹੀਂ ਫਿਰ ਤੂੰ ਆਪਣਾ ਤਿਆਰ ਰਹੀਂ ਫਿਰ ਅਸੀਂ ਆਪਦੇ ਸਿੰਘ 10 15 ਇਕੱਠੇ ਹੋ ਕੇ ਠੀਕ ਹੈ ਕਿ ਨਹੀਂ ਅਸੀਂ ਇੱਥੇ ਜ਼ਰੂਰ ਕੰਪਲੀਟ ਦਵਾਂਗੇ ਆਖੇ ਤੇਰੇ ਜਲੰਧਰ 'ਚ ਇਹ ਮੇਰੀ ਵੀਡੀਓ ਹੋਂਦ ਤੱਕ ਵੀ ਪਹੁੰਚਾ ਦਿਆ ਜੇ ਕਿਉਂਕਿ ਉਹ ਤਾਂ ਫੋਨ ਬੰਦ ਕਰ ਰਹੇ ਨਹੀਂ ਤਾਂ ਮੈਂ ਬੰਦਿਆਂ ਨੂੰ ਸਮਝਾ ਦੇਣਾ ਸੀ ਬਾਈ ਤੇਰਾ ਅਸੀਂ ਕੁਝ ਦੇਣਾ ਤੈਨੂੰ ਕੋਈ ਗਾਲ ਕੱਢੀ ਆ ਤੇਰੇ ਪਰਿਵਾਰ ਨੂੰ ਕਿਸੇ ਨੇ ਗਾਲ ਕੱਢੀ ਆ ਤੈਨੂੰ ਕਿਸੇ ਨੇ ਮੰਦਾ ਚੰਗਾ ਬੋਲਿਆ ਦੱਸ ਸਾਨੂੰ ਫਿਰ ਫਿਰ ਸਾਡੇ ਬਾਰੇ ਮਾੜਾ ਤੂੰ ਕਿਉਂ ਬੋਲਦਾ ਸਾਡੇ ਬਾਰੇ ਦੱਸੋ ਬੋਲ ਦੱਸ ਤੂੰ ਹੈ ਤੇਰੀ ਆਪ ਪੁੱਠੀ ਟੋਪੀ ਪਾਈ ਹੁੰਦੀ ਤੇਰੇ ਪੁੱਠੀ ਟੋਪੀ ਲੈ ਕੇ ਤੂੰ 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 ਸਾਨੂੰ ਖੱਚਾ ਦੱਸੇ ਤੂੰ ਹੋਰ ਕੋਈ ਦੱਸੇ ਤੂੰ ਤੇ ਮੁੜ ਕੇ ਤੁਸੀਂ ਮਿੰਨਤਾ ਕੱਢਣ ਤਾਂ ਕਮੈਂਟ ਚ ਆ ਜੈ ਨੂੰ ਕਮੈਂਟ ਚ ਤੁਸੀਂ ਮਿੰਨਤਾ ਕੱਢਣ ਲੱਗ ਪੈਨੇ ਹੋ ਤੁਸੀਂ ਤੇ ਤੂੰ ਬੋਲਦਾ ਭਾਈ ਅਮਰਤਪਾਲ ਸਿੰਘ ਨੂੰ ਠੀਕ ਆ ਨਾ ਕਦੇ ਭਾਈ ਅਮਰਤਪਾਲ ਸਿੰਘ ਨੂੰ ਤੇਰੇ ਤੋਂ ਇੱਕ ਪਰਚਾ ਨਹੀਂ ਚੱਲੇ ਆ ਜਾਣਾ ਵੀਰਿਆ ਇੱਕ ਪਰਚਾ ਨਹੀਂ ਤੇਰੇ ਤੋਂ ਚੱਲੇ ਆ ਜਾਣਾ ਤੇ ਤੇਰਾ ਫੋਨ ਬੰਦ ਆਈ ਜਾਂਦਾ ਤੇਰਾ ਫੋਨ ਮੈਂ ਨੰਬਰ ਲਾ ਕੇ ਵੇਖਿਆ ਸੀ ਕੌਣ ਤੇਰੇ ਬੰਦ ਆਈ ਜਾਂਦਾ ਨੰਬਰ ਤੇਰਾ ਲੱਗ ਨਹੀਂ ਰਿਹਾ ਠੀਕ ਹੈ ਨਾ ਇੱਕ ਜਿੱਤੇ ਹੋਏ ਐਮਪੀ ਬਾਰੇ ਤੂੰ ਆਪ ਸ਼ਬਦ ਬੋਲਦਾ ਇਹ ਵੇਖ ਲੈ ਬਾਅਦ ਵਿੱਚ ਕਿਹੜੇ ਪਾਸੇ ਤੋਲਦੀ ਹੁੰਦੀ ਹੈ ਮਗਰ ਨਹੀਂ ਕਿਸੇ ਨੇ ਤੁਰਨਾ ਹਾਂ ਜਿਹੜੇ ਤੈਨੂੰ ਫੂਕ ਸ਼ਕਾਉਂਦੇ ਆ ਜਿਹੜੇ ਤੈਨੂੰ ਉਂਗਲਾ ਲਾਉਂਦੇ ਆ ਜਿਨ੍ਹਾਂ ਦੇ ਸਿਰ ਤੇ ਚੜ ਕੇ ਤੂੰ ਨੱਚਦਾ ਤੇਰੇ ਨਾਲ ਕਿਸੇ ਨੇ ਨਹੀਂ ਆਉਣਾ ਤੈਨੂੰ ਇੰਨੀ ਗੱਲ ਦੱਸ ਤੀ ਆ ਤੇਰੇ ਮਗਰ ਕਿਸੇ ਨੇ ਨਹੀਂ ਆਉਣਾ ਹੀ ਤੂੰ ਆਪਣਾ ਤੇ ਆਪਣਾ ਪਰਿਵਾਰ ਸੰਭਾਲ ਸੋਹਣੀ ਜ਼ਿੰਦਗੀ ਜੀਉਣਾ ਤੂੰ ਜ਼ਿੰਦਗੀ ਜਿਉ ਤੂੰ ਇਹ ਸਪੈਸ਼ਲ ਬੇਨਤੀ ਸੀ ਇਹ ਵੀ ਮੈਂ ਕਰਨੀ ਸੀ ਮੈਨੂੰ ਬਾਈ ਦਾ ਦਿਆਲੇ ਸਰਪੰਚ ਨੇ ਅਥੱਲੇ ਲਿਖਿਆ ਸੀ ਜਿਹੜਾ ਤੇ ਮੈਨੂੰ ਚੇਤ ਆ ਗਿਆ ਤਾਂ ਮੈਂ ਤਾਂ ਕਰਕੇ ਕਰਤੀ ਆ ਵਿੱਚ ਦੀ ਸਾਰੇ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ ਜਿਹੜੇ ਪਿਆਰ ਕਰਨ ਵਾਲੇ ਤੁਸੀਂ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਠੀਕ ਹੈ ਨਾ ਜਿਹੜਾ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਜਿਹੜਾ ਸਾਡੇ ਅਣਖਾਂ ਦੀ ਗੱਲ ਕਰਦਾ ਸਾਡੀ ਨੌਜਵਾਨੀ ਨੂੰ ਚਿੱਟੇ ਵਰਗੇ ਇਹਨਾਂ ਵਿੱਚੋਂ ਕੱਟਣ ਦੀ ਗੱਲ ਕਰਦਾ ਜਿਹੜਾ ਬੰਦਾ ਅਸੀਂ ਉਹਦੇ ਵਿਰੋਧ ਚ ਹੋਈ ਹੋਏ ਫਿਰਦੇ ਆ ਦੱਸੋ ਲੱਖ ਦੀ ਲਹੰਤ ਸਾਡੇ ਉੱਤੇ ਹੈ ਜਾਂ ਅਸੀਂ ਸੱਚਮੁੱਚ ਦਿਲ ਦੇ ਵਿੱਚ ਇਹ ਤਾਂ ਰਿਹਾ ਵੀ ਡਿਬਰੂਗਾੜਾ ਵਾਲਾ ਖਤਮ ਹੋਣਾ ਚਾਹੀਦਾ ਜਿੱਦਨ ਡਿਬਰੂਗਾੜਾ ਵਾਲਾ ਹੋ ਗਿਆ ਨਾ ਕਿਤੇ ਵੀ ਅੱਗਾ ਪਿੱਛਾ ਹੋ ਗਿਆ ਸਭ ਨੇ ਤੁਰ ਜਾਣਾ ਇਸ ਤੋਂ ਤੂੰ ਮੁੜ ਕੇ ਮੁੜ ਕੇ ਫਿਰ ਦੂਜੇ ਪਾਸੇ ਹੋ ਜਾਓਗੇ ਤੁਸੀਂ ਅਸੀਂ ਮਾੜਾ ਕਿਰੋਂ ਆਖਿਆ ਸੀ ਅਸੀਂ ਕੀ ਆਖਿਆ ਸੀ ਅਜੇ ਤੱਕ ਇਹਨੂੰ ਕੁਝ ਆਖਿਆ ਹੀ ਨਹੀਂ ਸੀ ਅਜੇ ਤਾਂ ਮਾੜਾ ਕਿਹਾ ਹੀ ਨਹੀਂ ਸੀ ਮੁੜ ਕੇ ਸਸਕਾਰਾਂ ਤਾਂ ਤੁਰੇ ਫਿਰਦੇ ਹੁੰਨੇ ਦੋਗਲੇ ਹੋ ਤੁਸੀਂ ਮੁੜ ਕੇ ਵਰਸੀਆਂ ਤਾਂ ਤੁਰੇ ਫਿਰਦੇ ਹੁੰਨੇ ਹੋ ਤਾਂ ਜਿਉਂਦੇ ਨੂੰ ਤੁਸੀਂ ਟਿਕਨ ਨਹੀਂ ਦਿੰਦੇ ਬੰਦੇ ਨੂੰ ਨਾਲੇ ਇੱਕ ਗੱਲ ਹੋਰ ਆ ਅਗਲਾ ਜੇਲ੍ਹ 'ਚ ਬੈਠਾ ਬਰਾਬਰ ਸਿੰਘਾਂ ਦੇ ਨਾਲ ਹਾਂ ਬਰਾਬਰ ਸਿੰਘਾਂ ਦੇ ਨਾਲ ਜੇਲ੍ਹ 'ਚ ਬੈਠਾ ਹੋਇਆ ਕਿਤੇ ਛੱਡ ਕੇ ਨਹੀਂ ਭੱਜਾਇਆ ਇਹ ਨਹੀਂ ਬినਾਲ ਦਾ ਸਿੰਘ ਅੰਦਰ ਕਰਾ ਤੇ ਆਪ ਭੱਜ ਗਿਆ ਫਿਰ ਤਾਂ ਗੱਲ ਹੁੰਦੀ ਆ ਵੀ ਸਿੰਘ ਫਸਾ ਦੇ ਆਪ ਭੱਜਿਆ ਅਮਰਿੰਦਰ ਸਿੰਘ ਰਧਾਵਾ ਜੀ ਮੈਂ ਨਹੀਂ ਕਿਸੇ ਨੂੰ ਇਹ ਬੰਦਾ ਪਹਿਲਾਂ ਆਂਦਾ ਸੀ ਉਹ ਖੇਤਾਂ ਦਾ ਡੱਡੂ ਖੇਤਾਂ 'ਚ ਲਾਈਵ ਹੁੰਦਾ ਦੱਸੋ ਖੇਤ ਮੇਰੇ ਆਪ ਦੇ ਮੋਟਰ ਮੇਰੀ ਆਪ ਦੀ ਲਾਈਵ ਮੈਂ ਹੁੰਨਾ ਹੈ ਢਿੱਡ ਭੀੜ ਅਗਲੇ ਤੇ ਹੁੰਦੀ ਆ ਦੱਸੋ ਦੱਸੋ ਜੇ ਮੈਂ ਕਿਸੇ ਨੂੰ ਪਹਿਲਾਂ ਕਿਹਾ ਸਬੂਤ ਲਿਆਓ ਰੱਖੋ ਸਬੂਤ ਸਾਹਮਣੇ ਮਿਤਕੇਲ ਸਿੰਘ ਨੇ ਇਹ ਗੱਲ ਆਖੀ ਹੋ ਕਿਸੇ ਨੂੰ ਆਖੀ ਹੋ ਵੀ ਤੂੰ ਕੋਠੇ ਤੇ ਚੜ ਕੇ ਲਾਈਵ ਹੋਣਾ ਕਿਤੇ ਹੁੰਨਾ ਠੀਕ ਹੈ ਨਾ ਜਦੋਂ ਬੰਦੇ ਇਹ ਬੰਦੇ ਜਦੋਂ ਹੜਦੇ ਨਹੀਂ ਆਂਦੇ ਵੀ ਨਹੀਂ ਅਸੀਂ ਐਂ ਚੱਲਾਂਗੇ ਮੈਂ ਕਿਹਾ ਚਲੋ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਛੱਡੋ ਪਰਾਂ ਮੈਂ ਇਸੇ ਗੱਲ ਤੇ ਰਿਆਂ ਪਰ ਹੁਣ ਮੈਂ ਪੂਰਾ ਇਹਨਾਂ ਦਾ ਸਕੰਜਾ ਕੱਸ ਕੇ ਰੱਖੂੰਗਾ ਹੁਣ ਨਹੀਂ ਮੈਂ ਪਿੱਛੇ ਹਟਦਾ ਹੁਣ ਘਰੋਂ ਕੀ ਕਿ ਤੁਸੀਂ ਕਰਦੇ ਹੋ ਜਿਹੜਾ ਬੰਦਾ ਇਹਨਾਂ ਦੇ ਇੱਕ ਵੀਡੀਓ ਪਾਉਂਦਾ ਇਹਨੇ ਨਾਲ ਅਸੀਂ ਥਾਣੇ ਚੱਲੇ ਆਂ ਅਸੀਂ ਕਮਪਲੇਟ ਕਰ ਦੇਣੀ ਆ ਅਸੀਂ ਉਹ ਕਰ ਦੇਣੀ ਆ ਤੁਸੀਂ ਜੋ ਮਰਜ਼ੀ ਗੰਦ ਭੰਕੋ ਤੁਸੀਂ ਜੋ ਮਰਜ਼ੀ ਕਰੋ ਤੁਹਾਨੂੰ ਸਾਰੀਆਂ ਖੁੱਲੀਆਂ ਛੋਟੀਆਂ ਆਹ ਸੁਖਦੀਪ ਭਰਾਵਾਂ ਗੜੀਆ ਕੀ ਹਾਲੀ ਤੇਰਾ ਠੀਕ ਐ ਜਿੰਨਾ ਚੱਕਰ ਜ਼ਿੰਦਗੀ ਹੈਗੀ ਵੀਰੋ ਠੀਕ ਆ ਕਿ ਨਹੀਂ ਅਣਖ ਨਾਲ ਜਿਉਵਾਂਗੇ ਮਰ ਜਾਣਾ ਪਤਾ ਨਹੀਂ ਕਿਦਾਂ ਫੂਕ ਨਿਕਲ ਜਾਣੀ ਆ ਠੀਕ ਆ ਕਿ ਨਹੀਂ ਜਿਉਣਾ ਅਣਖ ਨਾਲ ਆ ਕੋ ਚਾਰ ਦਿਨ ਜ਼ਿਆਦਾ ਤਾਂ ਕਰ ਲੂਗਾ ਕੋਈ ਠੀਕ ਆ ਕਿ ਨਹੀਂ ਹਾਂ ਬਸ ਮੈਂ ਅੱਜ ਤੱਕ ਕਿਸੇ ਨਾਲ ਪਹਿਲ ਕੀਤੀ ਹੋਵੇ ਇੱਕ ਬੰਦਾ ਹੱਥ ਖੜਾ ਕਰਕੇ ਕਰਤੇ ਮੈਂ ਕਿਸੇ ਦੇ ਪਹਿਲ ਕੀਤੀ ਹੋ ਵੀ ਮੈਂ ਕਿਸੇ ਨੂੰ ਮਾੜਾ ਬੋਲਿਆ ਹੋਵੇ ਦੱਸੋ ਇੱਕ ਬੰਦਾ ਵੀ ਹੱਥ ਖੜ ਕੇ ਪਰ ਜਦੋਂ ਅਗਲਾ ਬੋਲਦਾ ਫੇਰ ਨਹੀਂ ਬਈ ਹਾਂ ਫਿਰ ਮੈਂ ਦੋ ਰੱਤੀਆਂ ਉਤੋਂ ਦੀ ਹੁਨਾ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰੇ ਪਗਾਉਣਾ ਹੁਨਾ ਹਰਨ ਧੀਰ ਸਿੰਘ ਠੌਰ ਧੀਰਾ ਵਗੈ ਜੋ ਖਾਲਸਾ ਵਿੱਚ ਫਤਿਹ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰੇ ਪਗਾਉਣਾ ਹੁਨਾ ਫਿਰ ਨਹੀਂ ਮੈਂ ਪਿੱਛੇ ਹਟਿਆ ਠੀਕ ਆ ਕਿ ਨਹੀਂ ਫਿਰ ਤਾਂ ਜਿਵੇਂ ਸਿਆਣੇ ਨੇ ਕੋਠਿਆਂ ਤੇ ਚੜਾ ਦੀਦਾ ਕੋਠਿਆਂ ਤੇ ਚੜੇ ਫਿਰਦੇ ਸੀ ਨਾ ਕੋਠਿਆਂ ਦੇ ਫਿਰ ਮੈਨੂੰ ਆਖ ਦਿੰਦੇ ਵੀ ਮੈਨੂੰ ਐ ਐ ਬੋਲਦਾ ਤਕੇਲਾ ਕੋਠਿਆਂ ਤੇ ਚੜਾ ਦਿੰਦਾ ਮੈਂ ਤਾਂ ਕੋਠਿਆਂ ਤੇ ਲਾਈ ਫਿਰ ਲਾਈ ਵੀ ਕੋਠਿਆਂ ਦੇ ਉੱਤੇ ਹੁੰਦੇ ਚੜ ਚੜ ਕੇ ਹਾਂ ਠੀਕ ਹੈ ਨਾ ਫਿਰ ਲਾਈਵ ਕੋਠਿਆਂ ਤੋਂ ਹੁੰਦੇ ਉੱਤੇ ਚੜ ਚੜ ਕੇ ਕੋਠਿਆਂ ਤੇ ਅਸੀਂ ਐਡੇ ਬੇਸ਼ਰਮ ਬੱਧੇ ਤਾਂ